ਰਿਆ, ਰਿਆ।
ਹਾਏ ਦਾਦੀ, ਤੁਸੀਂ ਆ ਗਏ ਵਿਆਹ ਤੋਂ?
ਹਾਂ ਪੁੱਤ, ਆ ਗਈ।
ਮੈਨੂੰ ਵੀ ਲੈ ਜਾਣਾ ਸੀ, ਮੇਰਾ ਵੀ ਬੜਾ ਦਿਲ ਕਰਦਾ ਬਾਹਰ ਘੁੰਮਣ ਨੂੰ।
ਪੁੱਤ, ਜਿੱਥੇ ਜਾਣਾ ਹੁੰਦਾ, ਕਈ ਵਾਰੀ ਕਈ ਜਗ੍ਹਾ ਤੇ ਇਕੱਲਿਆਂ ਜਾਣਾ ਹੁੰਦਾ, ਉੱਥੇ ਜਾਣਾ ਹੀ ਪੈਂਦਾ ਨਾ।
ਅੱਛਾ, ਅੱਜ ਮੈਂ ਨਾ ਫਰੈਂਡ ਘਰ ਗਈ ਸੀ, ਉਹਦੇ ਘਰ ਬੜੇ ਖਿਡੌਣੇ ਹੈਗੇ, ਮੈਨੂੰ ਵੀ ਲੈ ਦੋ ਹਾਂ ਖਿਡੌਣੇ।
ਹੈ ਕਮਲੀ, ਤੇਰੀ ਉਮਰ ਹੁਣ ਖਿਡੌਣਿਆਂ ਨਾਲ ਖੇਡਣ ਦੀ ਹੈ? ਜਾ ਮੇਰੇ ਵਾਸਤੇ ਪਾਣੀ ਲੈ ਕੇ ਆ।
ਹਾਂ, ਭੂਆ ਦੇ ਖਿਡੌਣੇ ਵੀ ਪਏ ਸੀ ਨਾ।
ਆਹੋ, ਪਏ ਹੋਏ ਆ, ਕੋਈ ਨਹੀਂ, ਤੂੰ ਪਾਣੀ ਲੈ ਕੇ ਆ। ਬੱਚੇ ਦਾ ਵੀ ਸਹੀ ਗੱਲ ਹੈ, ਦਿਲ ਕਰਦਾ ਕਿਤੇ ਆਉਣ ਜਾਣ ਨੂੰ। ਸਵੇਰੇ 8 ਵਜੇ ਦੀ ਨਿਕਲੀ ਹੁੰਦੀ ਹੈ। ਸਵੇਰੇ ਪਹਿਲੇ ਸਕੂਲ ਜਾਣਾ, ਫਿਰ ਕੰਪਿਊਟਰ ਸੈਂਟਰ ਜਾਣਾ, ਫਿਰ ਟਿਊਸ਼ਨ ਜਾਣਾ, 8 ਵਜੇ ਘਰ ਆਉਂਦੀ ਹੈ। ਫੈਡ ਅਪ ਜੀ ਹੋ ਜਾਂਦੀ ਲਾਈਫ ਇਹੋ ਜੀ, ਹਰ ਵੇਲੇ ਪੜ੍ਹਾਈ, ਪੜ੍ਹਾਈ, ਪੜ੍ਹਾਈ। ਬੱਚੇ ਦਾ ਵੀ ਦਿਲ ਕਰਦਾ ਕਿਤੇ ਆਉਣ ਜਾਣ ਨੂੰ, ਪਰ ਇਹਦੀ ਮਾਂ ਵੀ ਕਿਤੇ ਲੈ ਕੇ ਨਹੀਂ ਜਾਂਦੀ। ਕੋਸ਼ਿਸ਼ ਕਰਾਂਗੀ ਅਗਲੀ ਵਾਰੀ ਇਹਨੂੰ ਮੈਂ ਨਾਲ ਲੈ ਜਾਂ ਤਾਂ ਕਿ ਥੋੜੀ ਜਿਹੀ ਇੰਜੋਇਮੈਂਟ ਹੋ ਜਾਏ।
ਰਿਆ, ਦਾਦੀ ਆ ਗਈ?
ਹਾਂ।
ਪਾਣੀ ਦੇ ਤੇ ਦਾਦੀ ਨੂੰ?
ਨਹੀਂ, ਮੈਨੂੰ ਵੀ ਖਿਡੌਣੇ ਲੈ ਦੋ ਨਾ।
ਲੈ, ਪਾਣੀ ਨਹੀਂ ਦਿੱਤਾ ਦਾਦੀ ਨੂੰ ਤੇ ਖਿਡੌਣੇ ਲਿਆ ਦੋ ਨਾ, ਕਿਉਂ, ਕੀ ਗੱਲ?
ਤੇ ਸਾਰੇ ਖੇਡਦੇ ਆ, ਮੈਂ ਵੀ ਖੇਡਣੇ ਆ ਨਾ।
ਤੇਰੀ ਉਮਰ ਖਿਡੌਣੇ ਖੇਡਣ ਦੀ ਹੈ? ਤੂੰ ਕੰਪਿਊਟਰ ਸਿੱਖ, ਅੱਗੋਂ ਸਿਆਣੀ ਹੋਣ ਨਹੀਂ ਹੈ, ਕੋਈ ਆਪਣੀ ਲਾਈਫ ਦਾ ਸੋਚ, ਕੋਈ ਵੇਖ, ਕੋਈ ਕੋਰਸ ਕਰਨਾ। ਉਹ ਖਿਡੌਣੇ ਖਿਡੌਣੇ, ਤੈਨੂੰ ਕੀ ਆਦਤ ਪੈ ਗਈ ਦੋ ਚਾਰ ਦਿਨ ਤੋਂ?
ਭੂਆ ਦੇ ਵੀ ਖਿਡੌਣੇ ਆ ਨਾ, ਕਿੱਥੇ ਆ?
ਮੇਰੀ ਗੱਲ ਸੁਣ ਲਾ, ਐਸ ਅਲਮਾਰੀ ਨੂੰ ਹੱਥ ਨਾ ਲਾਈਂ, ਭੂਆ ਦਾ ਸੁਭਾਅ ਪਤਾ ਹੀ, ਟੁੱਟ ਕੇ ਪੈ ਜਾਏਗੀ ਤੈਨੂੰ ਪਤਾ ਲੱਗਿਆ ਕਿ ਉਹਦੇ ਖਿਡੌਣੇ ਕਿਸੇ ਨੇ ਹੱਥ ਵੀ ਲਾਇਆ। ਸਾਂਭ ਸਾਂਭ ਕੇ ਰੱਖੇ ਮੈਂ ਸ਼ੁਰੂ ਤੋਂ। ਅਗਲੀ ਬਚਪਨ 'ਚ ਖੇਡਦੀ ਰਹੀ ਹੈ। ਹਰ ਇਨਸਾਨ ਨੂੰ ਆਪਣੀ ਕਿਸੇ ਨਾ ਕਿਸੇ ਚੀਜ਼ ਨਾਲ ਬੜਾ ਮੋਹ ਪਿਆਰ ਹੁੰਦਾ ਵਾ।
ਹੁਣ ਭੂਆ ਤੇ ਚਲ ਗਈ ਆ, ਸਾਰੇ ਖਿਡੌਣੇ ਤਾਂ ਮੇਰੇ ਆ ਨਾ।
ਏਦਾਂ ਨਹੀਂ ਕਰੀਦਾ ਹੁੰਦਾ ਰੀਆ। ਅਗਲੀ ਆਪ ਆ ਕੇ ਦਵੇ ਨਾ ਤੇ ਗੱਲ ਵੱਖਰੀ ਹੈ। ਅਗਲੀ ਨੇ ਵਿਆਹ ਦੇ ਟਾਈਮ ਕਹਿਤਾ ਸੀ ਮਾਂ ਨੂੰ ਕਿ ਮੰਮੀ, ਮੇਰੀਆਂ ਗੁੱਡੀਆਂ ਪਟੋਲੇ ਸਾਂਭ ਕੇ ਰੱਖੀਂ। ਪਿਆਰ ਅਗਲੀ ਦਾ ਉਹ ਚੀਜ਼ਾਂ ਨਾਲ, ਸ਼ੁਰੂ ਤੋਂ ਖਿੱਚ ਰਹੀ ਹੈ। ਹੁਣ ਹਰ ਇਨਸਾਨ ਦਾ ਆਪਣਾ ਆਪਣਾ ਸਿਸਟਮ ਹੈ। ਮੈਂ ਕਦੀ ਖੇਡੀ ਨਹੀਂ ਗੁੱਡੇ ਪਟੋਲਿਆਂ ਨਾਲ, ਮੈਨੂੰ ਘਰ ਦੇ ਕੰਮ ਨਾਲ ਮਸਤੀ ਹੈ। ਤੂੰ ਕਿਤਾਬਾਂ ਨਾਲ ਰੱਖੀ, ਤੈਨੂੰ ਪਤਾ ਨਹੀਂ ਕਿੱਥੋਂ ਚਾਅ ਚੜ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਚੁੱਪ ਕਰਕੇ ਨਾ ਆਰਾਮ ਨਾਲ ਬਹਿ ਕੇ ਆਪਣੀਆਂ ਕਿਤਾਬਾਂ ਖੋਲ, ਮੈਂ ਦਾਦੀ ਨੂੰ ਚਾਹ ਪਾਣੀ ਦੇਵਾਂ ਤੇ ਬਹਿ ਜਾ ਆਰਾਮ ਨਾਲ, ਉੱਠੀ ਨਾ ਹੁਣ ਇੱਥੋਂ।
ਸਾਰੇ ਕਹਿੰਦੇ ਖੇਡਣਾ ਨਹੀਂ, ਖੇਡਣਾ ਨਹੀਂ, ਪਰ ਮੈਂ ਤਾਂ ਖੇਡੂੰਗੀ। ਕਿੰਨਾ ਸੋਹਣਾ ਹੈ ਨਾ। ਮੰਮੀ ਨਾ ਆ ਜਾਏ।
ਮੰਮਾ।
ਹਰਪ੍ਰੀਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਮੈਂ ਠੀਕ ਹਾਂ। ਕਿਤੇ ਗਏ ਸੀ? ਬੜੇ ਤਿਆਰ ਸ਼ਿਆਰ ਹੋਏ ਜੇ।
ਹਾਂ, ਇੱਕ ਫੰਕਸ਼ਨ ਜਿਹਾ ਸੀਗਾ।
ਅੱਛਾ।
ਤੇ ਉੱਥੇ ਗਈ ਸੀਗੀ, ਹੁਣੇ ਹੀ ਆਈ ਹਾਂ ਬਸ।
ਤੇ ਭਾਬੀ, ਰਿਆ, ਬਾਕੀ?
ਉਹ ਦੂਜੇ ਕਮਰੇ 'ਚ ਹੈ, ਜਾ, ਜਾ ਕੇ ਮਿਲ।
ਘਰ ਹੀ ਨੇ?
ਹਾਂ, ਹਾਂ, ਸਭ।
ਚਲ, ਮੈਂ ਮਿਲ ਕੇ ਆਈ ਆ, ਬੈਠੋ ਤੁਸੀਂ।
ਮਿਲ ਲੈ।
ਮੈਂ ਮਿਲ ਕੇ ਆਈ।
ਹਾਂਜੀ, ਹਾਂਜੀ, ਚਾਹ ਬਣਾਉਂਦੇ ਜੇ?
ਓ, ਸਤਿ ਸ਼੍ਰੀ ਅਕਾਲ। ਕੀ ਹਾਲ ਜੇ?
ਮੈਂ ਠੀਕ ਹਾਂ, ਤੁਸੀਂ ਸੁਣਾਓ?
ਅਚਾਨਕ ਹੀ ਆ ਜਾਂਦੇ ਤੁਸੀਂ, ਸੱਚੀ ਪਤਾ ਹੀ ਨਹੀਂ ਲੱਗਦਾ ਹੈਗਾ।
ਚਲੋ, ਚਾਹ ਬਣਾਉਣ ਲੱਗੇ ਜੇ?
ਹਾਂ, ਚਾਹ।
ਬਣਾ ਲਓ, ਬਣਾ ਲਓ ਮੇਰੇ ਵਾਸਤੇ ਵੀ। ਰੀਆ ਕਿੱਥੇ ਜੇ?
ਰੀਆ ਅੰਦਰ ਬੈਠੀ, ਸ਼ਾਇਦ ਕਿਤਾਬਾਂ ਪੜ੍ਹਦੀ ਹੋਵੇ।
ਅੱਛਾ, ਅੱਛਾ, ਮੈਂ ਮਿਲ ਲਾਂ। ਤੁਸੀਂ ਚਾਹ ਬਣਾ ਲਓ।
ਹਾਂ, ਹਾਂ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਹੈ।
ਮੈਂ ਥੋੜੀ ਦੇਰ ਹੀ ਹੈਗੀ ਆ। ਚਲੋ, ਮੈਂ ਮਿਲ ਲਾਂ। ਤੂੰ ਪਾਗਲ ਹੈ? ਤੈਨੂੰ ਹਿੰਮਤ ਕਿੱਦਾਂ ਹੋਈ ਮੇਰੇ ਖਿਲੌਣੇ ਨਾਲ ਖੇਡਣ ਦੀ ਤੇਰੀ? ਕਿੰਨੇ ਫੜਾਇਆ ਤੈਨੂੰ? ਬੋਲ, ਕਿੰਨੇ ਫੜਾਈ ਮੇਰੀ ਗੁੜੀਆ ਤੈਨੂੰ?
ਭੂਆ, ਤੁਹਾਡਾ ਤੇ ਵਿਆਹ ਹੋ ਗਿਆ ਨਾ, ਹੁਣ ਤਾਂ ਖਿਡੌਣੇ ਮੇਰੇ ਆ।
ਤੇ ਫਿਰ ਕੀ ਹੋ ਗਿਆ, ਵਿਆਹ ਹੋ ਗਿਆ ਤੇ? ਖਿਲੌਣੇ ਮੇਰੇ ਐ, ਇੱਕ ਤੇ ਕਮਰਾ ਵੀ ਮੇਰਾ। ਰੀਆ, ਰੀਆ, ਮੇਰੀ ਗੁੜੀਆ ਮੈਨੂੰ ਦੇ ਦੇ। ਇਹ ਮੇਰਾ ਏ।
ਮੇਰਾ।
ਇਹ ਕੀ ਕਰਦੀ ਪਈ ਆ? ਇਹ ਤੇ ਤੁਸੀਂ ਮਾਵਾਂ ਧੀਆਂ ਨੇ ਪਹਿਲਾਂ, ਹੈ ਨਾ, ਮੇਰਾ ਕਮਰਾ ਕਬਜ਼ਾ ਕਰ ਲਿਆ, ਉਹ ਵੀ ਦੇਤਾ। ਕੱਪੜੇ ਤੇ ਕੱਪੜੇ ਤੁਸੀਂ, ਮੈਂ ਗੁੜੀਆ ਨਹੀਂ ਮੈਂ ਦੇਣੀ ਆਪਣੀ? ਮੰਮੀ ਨੂੰ ਕਹਿੰਨੀ ਆ ਮੈਂ। ਤੇਰੀ ਮੰਮੀ ਨੇ ਤੈਨੂੰ ਆਹ ਜਾਚ ਸਿਖਾਈ ਹੈ? ਤੂੰ ਮੇਰੇ ਨਾਲ ਕਰਦੀ ਕੀ ਪਈ ਆ? ਮੇਰਾ ਖਿਲੌਣਾ ਦੇ ਮੈਨੂੰ।
ਮੇਰਾ, ਮੈਂ ਖੇਡਣਾ ਇਹਦੇ ਨਾਲ।
ਰੀਆ।
ਵੇਖ ਲਓ ਮੰਮੀ।
ਦੀਦੀ, ਕੀ ਹੋ ਗਿਆ ਇੱਕਦਮ ਆਂਦੇ ਆ?
ਭਾਬੀ, ਮੇਰਾ ਜਦੋਂ ਵਿਆਹ ਹੋਇਆ ਸੀ, ਮੰਮੀ ਇੱਧਰ ਆਓ, ਮੈਂ ਸਪੈਸ਼ਲ ਕਹਿ ਗਈ ਸੀ ਨਾ, ਮੈਂ ਸਭ ਕੁਝ ਬਰਦਾਸ਼ਤ ਕਰਾਂਗੀ, ਪਰ ਮੇਰੇ ਖਿਲੌਣੇ ਨਹੀਂ।
ਮੇਰੀ ਗੱਲ ਸੁਣ।
ਭਾਬੀ, ਤੁਸੀਂ ਫੜਾਏ ਹੋਣੇ ਆ।
ਨਹੀਂ, ਨਹੀਂ, ਰੀਆ, ਮੈਂ ਤੈਨੂੰ ਕਿਹਾ ਸੀ ਨਾ, ਭੂਆ ਦੀ ਚੀਜ਼ ਹੈ, ਇਹ ਤੇਰੀ ਨਹੀਂ ਹੈ। ਮੰਮੀ।
ਮੇਰੀ ਗੱਲ ਸੁਣ ਹਰਪ੍ਰੀਤ, ਦੇਖ, ਤੂੰ ਹੁਣ ਵਿਆਹੀ ਗਈ ਹੈ ਨਾ?
ਤੇ ਫੇਰ?
ਤੇ ਹੁਣ ਇਹ ਬੱਚਾ ਏ, ਇਹਨੂੰ ਖੇਡ ਲੈਣ ਦੇ।
ਤੇ ਮੰਮੀ, ਇਹਨੂੰ ਲਿਆ ਦਿਓ ਨਾ ਹੋਰ ਖਿਲੌਣੇ, ਇਹ ਤੋਂ ਵੱਡਾ ਲਿਆ ਦਿਓ ਭਾਵੇਂ। ਇਹ ਮੇਰੇ ਖਿਲੌਣੇ ਆ ਮੰਮੀ, ਮੈਨੂੰ ਪਾਪਾ ਨੇ ਲੈ ਦਿੱਤੇ ਸੀ। ਕੋਈ ਤੁਸੀਂ ਸਮਝਦੇ ਕਿਉਂ ਨਹੀਂ ਹੈਗੇ ਹੋ? ਸਭ ਕੁਝ ਤਾਂ ਦੇ ਦਿੱਤਾ ਇਹਨਾਂ ਨੂੰ।
ਮੰਮੀ।
ਨਹੀਂ।
ਚਲੋ ਕੋਈ ਗੱਲ ਨਹੀਂ, ਉਹਨਾਂ ਦੀਆਂ ਫੀਲਿੰਗ ਜੁੜੀਆਂ ਹੀ ਆ। ਮੈਂ ਨਾ ਪਾਗਲ ਜੀ ਨੂੰ ਕਿਹਾ ਵੀ ਸੀ, ਸੌਰੀ ਦੀਦੀ, ਪਰ ਤੁਸੀਂ ਏਦਾਂ ਹੀ ਕਹਿੰਦੇ ਰਹਿਣ ਦੋ ਨਾ, ਉਹਨਾਂ ਦੀ ਚੀਜ਼, ਉਹ ਭੂਆ ਹੈ, ਉਹ ਭਤੀਜੀ ਹੈ, ਉਹਨੂੰ ਵੀ ਸਮਝ ਹੋਣੀ ਚਾਹੀਦੀ ਹੈ। ਮੈਂ ਹੁਣ ਕੀ ਬੋਲਾਂ, ਚੰਗੀ ਲੱਗਦੀ ਮੈਂ ਕੁਝ ਕਹਿੰਦੀ?
ਪਰ ਨਹੀਂ, ਇੱਥੇ ਹਰਪ੍ਰੀਤ ਤੂੰ ਗਲਤ ਹੈ।
ਨਹੀਂ ਮੰਮੀ, ਦੱਸੋ ਕੁਛ ਹੋਰ ਮੰਗ ਲੈ ਮੇਰੇ ਕੋਲ, ਮੈਂ ਬਾਜ਼ਾਰੋਂ ਲਿਆ ਦਿੰਨੀ ਆ। ਦੱਸੋ ਕੀ ਲੈਣਾ, ਮੈਂ ਟੌਇਜ਼ ਲਿਆ ਦਿੰਨੀ ਆ, ਸਾਰਾ ਕਮਰਾ ਭਰ ਦਿੰਨੀ ਆ, ਪਰ ਮੈਂ ਜਿੰਨਾ ਮੈਂ ਖੇਡੀ ਆ, ਮੈਂ ਆਪਣੇ ਟੌਇਜ਼ ਨਹੀਂ ਦੇਣੇ। ਨਹੀਂ ਭਾਬੀ, ਬਸ ਹੋਰ ਗੱਲ ਕਰਨੀ ਹੈ ਤੇ ਕਰੋ।
ਤੇ ਤੇਰੇ ਨਾਲ ਮੈਂ ਖੇਡੀ ਆ ਤੇ ਮੈਂ ਕਹਿੰਦੀ ਮੈਂ ਤੇਰਾ ਰਿਸ਼ਤਾ ਨਹੀਂ ਕਰਨਾ, ਮੈਂ ਤੈਨੂੰ ਵਿਆਹਣਾ ਨਹੀਂ, ਹੈਂ? ਕੀ ਇਹ ਸਹੀ ਸੀ? ਇਸੇ ਤਰ੍ਹਾਂ ਤੈਨੂੰ ਜਿੱਦਾਂ ਇਹ ਪਿਆਰਾ ਹੈ ਨਾ, ਮੈਨੂੰ ਵੀ ਤੂੰ ਪਿਆਰੀ ਹੈ ਨਾ, ਹੈ ਨਾ? ਹੈਗੀ ਹੈ ਨਾ?
ਦੱਸ, ਹੈਗੀ ਹੈ ਕਿ ਨਹੀਂ?
ਦੀਦੀ।
ਇਸ ਲਈ ਇਹ ਜਿਹੜੇ ਹੈ ਇਮੋਸ਼ਨਸ ਹੁੰਦੀਆਂ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹਦੇ ਨਾਲ ਤੇਰੀ ਭਤੀਜੀ ਖੇਡ ਨਹੀਂ ਸਕਦੀ। ਸਗੋਂ ਭਤੀਜੀਆਂ ਤਾਂ ਜਾਨ ਨਾਲੋਂ ਵੱਧ ਪਿਆਰੀਆਂ ਹੁੰਦੀਆਂ ਐ। ਹੈਂ? ਆਹ ਤਾਂ ਇੱਕ ਮਾਮੂਲੀ ਖਿਡੌਣੇ ਆ, ਜਿੰਦੀ ਜਾਗਦੀ ਤੇਰੇ ਕੋਲ ਖਿਡੌਣਾ ਹੈ, ਤੂੰ ਉਹਦੇ ਨਾਲ ਖੇਡ, ਉਹਦੇ ਨਾਲ ਪਿਆਰ ਕਰ।
ਮੰਮੀ, ਕਰਦੀ ਤੇ ਆ ਪਿਆਰ, ਮੈਂ ਤੇ ਜਾਨ ਵਾਰਦਾ ਉਹਦੇ ਤੋਂ।
ਤੇ ਜਿਹਦੇ ਤੇ ਅਸੀਂ ਜਾਨ ਵਾਰੀ ਦੀ ਹੈ ਨਾ, ਉਹਦੇ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਈਦਾ। ਇਹ ਤਾਂ ਬਿਨਾਂ ਜਾਨ ਤੋਂ ਇੱਕ ਖਿਡੌਣਾ ਹੀ ਹੈ ਨਾ, ਮੰਨਦੀ ਤੁਹਾਡੇ ਇਮੋਸ਼ਨ ਜੁੜੇ ਆ, ਲੇਕਿਨ ਕਹਿੰਦੇ ਭੂਆ ਭਤੀਜੀ ਇੱਕੋ ਹੀ ਹੁੰਦੀਆਂ ਨੇ।
ਹਾਂ।
ਹੈਨਾ? ਇਹ ਸਭ ਕੁਝ ਤੁਹਾਡਾ ਹੀ ਹੈ ਨਾ, ਅੱਜ ਵੀ ਤੁਹਾਡਾ ਹੈ। ਕੀ ਇਹ ਖਿਲੌਣੇ ਦੀ ਹੱਕਦਾਰ ਇਹ ਨਹੀਂ? ਜੇ ਤੁਹਾਡੀ ਭਤੀਜੀ ਹੈ ਤੇ ਇਹਦੇ ਤੇ ਤੁਹਾਡਾ ਹੱਕ ਹੈ, ਤੇ ਇਹਦੇ ਤੇ ਤੁਹਾਡੇ ਪ੍ਰਤੀ ਕੋਈ ਹੱਕ ਨਹੀਂਗਾ ਤੁਹਾਡੀ ਚੀਜ਼ ਤੇ? ਹੈ? ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ? ਕੱਲ ਨੂੰ ਤੁਸੀਂ, ਪਰਮਾਤਮਾ ਨੇ ਤੁਹਾਡੀ ਝੋਲੀ ਭਰਨੀ ਹੈ, ਧੀ ਪੁੱਤ ਆਣੇ ਹੈ। ਕੱਲ ਨੂੰ ਸੋਚੋ ਤੁਸੀਂ ਪੁੱਤ ਵੀ ਵਿਆਹਣਾ ਹੈ ਤੇ ਧੀ ਵੀ ਵਿਆਹਣੀ ਹੈ। ਜੇ ਗੁੱਸਾ ਨਾ ਕਰਨਾ, ਉਹਦੇ ਨਾਲ ਕੋਈ ਏਦਾਂ ਕਰੇ ਤੇ ਕਿਵੇਂ ਤੁਹਾਡੇ ਦਿਲ ਤੇ ਬੀਤੇਗੀ? ਨਾਲੇ ਇਹ ਤਾਂ ਖਿਡੌਣਾ ਹੀ ਹੈ, ਕੁਛ ਇਹੋ ਜਿਹੀ ਗੱਲ ਨਹੀਂ। ਉਹ ਵੀ ਖੇਡੇਗੀ, ਚਾਰ ਦਿਨਾਂ ਬਾਅਦ ਸਾਂਭ ਲੇਗੀ, ਦੋਨਾਂ ਦੀਆਂ ਯਾਦਾਂ ਜੁੜੀਆਂ ਰਹਿਣਗੀਆਂ।
ਹੋਰ ਕੀ?
ਐਡੀ ਵੀ ਗੱਲ ਨਹੀਂ ਹੈਗੀ ਜਿਹੜੀ ਤੁਸੀਂ ਕਰਨ ਦੇ ਹੋ ਦੀਦੀ। ਬਾਕੀ ਮੈਂ ਉਹਨੂੰ ਸਮਝਾ ਦੇਣੀ ਹੈ, ਜੇ ਤੁਹਾਡੇ ਮਨ ਨੂੰ ਹਰਟ ਹੋਇਆ ਨਾ, ਉਹ ਅੱਜ ਤੋਂ ਬਾਅਦ ਇਸ ਚੀਜ਼ ਨੂੰ ਕਦੀ ਹੱਥ ਨਹੀਂ ਲਾਏਗੀ, ਮੈਂ ਕਿਤੇ ਪੇਟੀ 'ਚ ਰੱਖ ਦੇਣੀ ਹੈ। ਸੁਣ ਲਿਆ ਰੀਆ? ਅੱਜ ਤੋਂ ਬਾਅਦ ਨਹੀਂ ਹੱਥ ਲਾਣਾ ਬੇਟਾ।
ਉਹਨੂੰ ਡਾਂਟ ਕਿਉਂ ਡਾਂਟਦੀ ਹੈ ਅੰਜੂ? ਡਾਂਟ ਇਹਨੂੰ ਪੈਣੀ ਚਾਹੀਦੀ ਹੈ। ਇਹ ਇੱਕ ਨਿਰਜੀਵ ਚੀਜ਼ ਹੈ। ਇਹਦੇ ਨਾਲ ਜੇ ਤੂੰ ਖੇਡੀ ਹੈ ਨਾ, ਤੂੰ ਇਹਨੂੰ ਖੇਡਦਿਆਂ ਵੇਖ, ਆਪਣਾ ਬਚਪਨ ਇਹਦੇ 'ਚ ਵੇਖ, ਹੈ ਕਿ ਮੈਂ ਵੀ ਏਦਾਂ ਹੀ ਇਸ ਖਿਡੌਣੇ ਨਾਲ ਖੇਲਦੀ ਸੀ। ਤੇ ਕੀ ਇਹਨਾਂ ਦੋਵਾਂ, ਇਸ ਖਿਡੌਣੇ ਨਾਲ ਤੁਹਾਡੀਆਂ ਦੋਵਾਂ ਦੀਆਂ ਯਾਦਾਂ ਨਹੀਂ ਜੁੜ ਸਕਦੀਆਂ?
ਲੈ ਲੈ, ਧਿਆਨ ਰੱਖੀਂ ਹੈਂ। ਭਾਬੀ, ਸੌਰੀ।
ਨਹੀਂ, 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 ਸੌਰੀ ਵਾਲੀ ਗੱਲ ਨਹੀਂ ਦੀਦੀ, ਕੋਈ ਗੱਲ ਨਹੀਂ, ਮੈਂ ਸਮਝਦੀ ਹਾਂ ਇਮੋਸ਼ਨਸ ਕੀ ਹੁੰਦੇ ਨੇ। ਤੇ ਰੀਆ, ਆਪਣੇ ਵੱਡਿਆਂ ਨਾਲ ਨਾ ਏਦਾਂ ਨਾ ਗਲਤ ਨਹੀਂ ਕਰੀਦਾ ਹੁੰਦਾ। ਰੋਣ ਕਿਉਂ ਲੱਗੀ ਤੂੰ? ਰੋਣਾ ਨਹੀਂ ਹੈ, ਪਾਗਲ ਜਿਹੀ, ਅੱਖਾਂ ਭਰ ਕੇ ਬਹਿ ਗਈ ਹੈ। ਦੋਨੋਂ ਹੀ ਇਸ ਘਰ ਦੀਆਂ ਧੀਆਂ ਜੇ, ਤੇ ਤੁਹਾਡਾ ਦੋਨਾਂ ਦਾ ਹਰ ਇੱਕ ਚੀਜ਼ ਤੇ ਹੱਕ ਹੈਗਾ ਵਾ, ਠੀਕ ਹੈ? ਚਲੋ ਬੈਠੋ, ਮੈਂ ਤੁਹਾਡੇ ਵਾਸਤੇ ਨਾ ਚਾਹ ਪਕੌੜੇ ਬਣਾ ਕੇ ਲਿਆਵਾਂ।
ਬੜੇ ਘਰਾਂ ਦੀ ਇਹ ਸਟੋਰੀ ਹੈ ਜੀ, ਇਹ ਇਸ ਘਰ ਦੀ ਨਹੀਂ, ਬਹੁਤ ਸਾਰੇ ਘਰਾਂ ਦੀ ਇਹ ਸਟੋਰੀ ਹੈ।
ਰੀਆ ਅਸਲ 'ਚ ਹੀ ਰੋ ਪਈ ਹੈ, ਮੈਨੂੰ ਲੱਗਦਾ ਬਹੁਤ ਹੀ ਕੋਈ ਗੱਲਬਾਤ ਹੈਗੀ ਵੱਡੀ ਜੀ।
ਹੋਏਗਾ ਕੁਛ।
ਇਹ ਗੱਲ ਸੱਚਾਈ ਹੈ। ਚਾਚੇ ਹੋਣ, ਭੂਆ ਹੋਣ, ਮਾਸੀਆਂ ਹੋਣ, ਜਾਂ ਕੋਈ ਵੀ ਰਿਸ਼ਤਾ ਹੋਰ ਹੋਵੇ, ਇਹ ਨਾ ਕਰਦੇ ਨੇ ਖੁੰਦਸਬਾਜ਼ੀ ਕਿ ਇਹ ਮੇਰੀ ਚੀਜ਼ ਹੈ, ਫਲਾਣੇ ਨੇ ਕਿਉਂ ਵਰਤ ਲਈ, ਫਲਾਣੇ ਨੇ ਕਿਉਂ ਤੋੜ ਖਰਾਬ ਕਿਉਂ ਕਰਤੀ?
ਜਾਂ ਮੇਰੇ ਬੱਚੇ ਦੀ ਹੈ।
ਅਰੇ ਯਾਰ, ਫਿਰ ਤੁਸੀਂ ਪਿਆਰ ਕਾਹਦਾ ਕਰਦੇ ਇੱਕ ਦੂਜੇ ਨਾਲ? ਆ ਮੇਰੀ ਪਤੰਗ ਪਾੜ ਗਈ, ਇਹ ਮੇਰਾ ਖਿਡੌਣਾ ਟੁੱਟ ਗਿਆ, ਇਹ ਮੇਰੀ ਇਹ ਹੋ ਗਈ। ਗਲਤ ਗੱਲ ਹੈ। ਬੇਜਾਨ ਚੀਜ਼ਾਂ ਵਾਸਤੇ ਤੁਸੀਂ ਲੜਦੇ ਪਏ ਹੋ, ਜਿਨ੍ਹਾਂ 'ਚ ਜਾਨ ਹੈਗੀ ਉਹਨਾਂ ਨਾਲ ਤੁਹਾਨੂੰ ਪਿਆਰ ਹੀ ਨਹੀਂ ਹੈਗਾ।
ਨਾਲ ਭੂਆ ਭਤੀਜੀ ਦਾ ਘਰ ਇੱਕੋ ਹੀ ਹੁੰਦਾ ਹੈ, ਚਾਚੇ ਭਤੀਜੇ ਦਾ ਵੀ ਘਰ ਇੱਕੋ ਹੀ ਹੁੰਦਾ ਹੈ।
ਬਿਲਕੁਲ।
ਛੱਤ ਦੋਨਾਂ ਲਈ ਇੱਕ ਬਰਾਬਰ ਹੁੰਦੀ ਹੈ ਔਰ ਘਰ 'ਚ ਪਈ ਇੱਕ ਇੱਕ ਚੀਜ਼ ਸਾਂਝ ਹੁੰਦੀ ਉਹਨਾਂ ਦੀ। ਜੇ ਇਹਦੇ ਪਿਓ ਨੇ ਲਿਆ ਕੇ ਦਿੱਤੀ ਹੈ ਨਾ, ਤਾਂ ਉਹਦੇ ਦਾਦੇ ਨੇ ਲਿਆ ਕੇ ਦਿੱਤੀ ਹੈ। ਸਹੀ ਇੱਕ ਬਰਾਬਰ ਹੁੰਦਾ ਵਾ। ਸੋ ਕਿਸੇ ਦੇ ਇਮੋਸ਼ਨ ਨੂੰ ਵੀ ਨਾ ਛੇੜੋ ਤੇ ਕਿਸੇ ਨੂੰ ਇੰਨਾ ਗਿਰਿਆ ਹੋਇਆ ਨਾ ਕਰ ਦੋ ਕਿ ਤੂੰ ਮੇਰੀ ਚੀਜ਼ ਤੇ ਹੱਕ ਰੱਖਿਆ ਹੈ। ਸੋ ਸਟੋਰੀ 'ਚ ਇੱਕ ਮੈਸੇਜ ਬੜਾ ਬਰੀਕੀ ਭਰਿਆ ਹੈ। ਅਗਰ ਤੁਸੀਂ ਸਮਝ ਆਓਗੇ ਨਾ, ਤੇ ਮੈਂ ਕਹਿੰਦੀ ਤੁਹਾਡੇ ਤੋਂ ਵੱਧ ਕੋਈ ਸਿਆਣਾ ਨਹੀਂਗਾ।
ਬਿਲਕੁਲ।
ਵੀਡੀਓ ਅੱਛੀ ਲੱਗੇਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਰੀਆ ਕਿਉਂ ਰੋਈ ਸੀ ਕਮੈਂਟ 'ਚ ਆਪੇ ਪੁੱਛ ਲੈਣਾ, ਫਿਰ ਮੈਂ ਦੱਸ ਦਾਂਗੀ। ਚੰਗਾ ਜੀ,
ਸਤਿ ਸ਼੍ਰੀ ਅਕਾਲ।